ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਸਾਰੇ ਭਰਾਵਾਂ ਦੀ ਉਮੀਦ ਆ ਜਾਨਵਰ ਵੀ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਟਾਈਮ ਸੁਬਾਹ ਦੇ ਹੋ ਚੁੱਕੇ ਆ 7। ਆਪਾਂ ਚੱਕ ਲਈ ਚਾਹ ਤੇ ਆ ਗਏ ਖੁੱਡਿਆਂ ਮੂਹਰੇ। ਤੇ ਪਹਿਲਾਂ ਤਾਂ ਕਰੋ ਬਾਈ ਦਰਸ਼ਨ ਕਬੂਤਰਾਂ ਦੇ, ਫੇਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਅਗਲੀ। ਤੇ ਬਾਈ ਆਪਾਂ ਇੱਕ ਵੀਡੀਓ ਪਾਈ ਸੀ ਆਲੂ ਬੁਖਾਰੇ ਦੇ ਉੱਤੇ ਵੀ ਆਲੂ ਬੁਖਾਰਾ ਕਦੋਂ ਲਾਉਣਾ, ਕਦੋਂ ਨਹੀਂ ਲਾਉਣਾ, ਠੀਕ ਆ ਬਾਈ। ਆ ਬੱਚੇ ਦਾ ਕੱਦ ਕਾਠ ਦੇਖੋ ਬਾਈ। ਤੇ ਆਪਾਂ ਵੀਡੀਓ ਪਾਈ ਸੀ ਵੀ ਆਲੂ ਬੁਖਾਰਾ ਕਦੋਂ ਲਾਉਣਾ, ਕਦੋਂ ਨਹੀਂ ਲਾਉਣਾ, ਠੀਕ ਆ ਵੀਰੇ। ਤੇ ਆਪਾਂ ਨੂੰ ਕਈਆਂ ਵੀਰਾਂ ਦੇ ਮੈਸੇਜ ਆਏ ਵੀ ਬਾਈ ਆਲੂ ਬੁਖਾਰਾ ਕਿੰਨੇ ਪਾਣੀ ਦੇ ਵਿੱਚ ਭਿਉਣਾ ਤੇ ਕਿਵੇਂ ਲਾਉਣਾ, ਕਿੰਨਾ ਲਾਉਣਾ। ਤੇ ਬਾਈ ਜੀ ਆਪਾਂ ਅੱਜ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਸਾਰੀ ਏ ਤੋਂ ਲੈ ਕੇ ਜ਼ੈਡ ਤੱਕਰ, ਵੀ ਗੇੜਿਆਂ ਵਾਲੇ ਦਿਨ ਤੋਂ ਲੈ ਕੇ ਬਾਜੀ ਵਾਲੇ ਦਿਨ ਤੱਕਰ ਵੀ ਕਬੂਤਰ ਕਿਵੇਂ ਸਾਂਭਣਾ, ਕਿਵੇਂ ਆਲੂ ਬੁਖਾਰਾ ਲਾਉਣਾ, ਕਦੋਂ ਰਸੌਂਤ ਲਾਉਣੀ, ਕਦੋਂ ਪਾਣੀ ਲਾਉਣਾ। ਤੇ ਭਰਾ ਬਣ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਆਉਣ ਵਾਲੀ ਨਵੀਂ ਵੀਡੀਓ ਆਸਾਨੀ ਨਾਲ ਪਹੁੰਚ ਜਿਆ ਕਰੇ। ਤੇ ਬਾਈ ਜਿਵੇਂ ਤੁਸੀਂ ਅਗਲੀਆਂ ਆਪਣੀਆਂ ਵੀਡੀਓ ਨੂੰ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਵੀਰੇ ਆਪਣੀਆਂ ਆਹ ਵੀਡੀਓ ਸਾਰੀਆਂ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਸਕੇ, ਹਰ ਇੱਕ ਵੀਰ ਦੇ ਜਾਨਵਰ ਵਧੀਆ ਸਾਂਭ ਸਕਣ, ਹਰ ਇੱਕ ਵੀਰ ਆਪੋ ਆਪਣੇ ਕਬੂਤਰ ਉਡਾ ਸਕੇ। ਤੇ ਵੀਰ ਬਣ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜਿਵੇਂ ਹੁਣ ਤੁਸੀਂ ਆਪਣੀਆਂ ਵੀਡੀਓ ਸ਼ੇਅਰ ਕੀਤੀ ਤੇ ਵੀਰੇ ਆਪਣਾ ਮਨ ਬਹੁਤ ਖੁਸ਼ ਹੋਇਆ। ਪਹਿਲਾਂ ਇੱਕ ਦੋ ਵੀਡੀਓ ਤੁਸੀਂ ਸ਼ੇਅਰ ਨਹੀਂ ਕੀਤੀਆਂ ਸੀ ਤੇ ਉਦੋਂ ਮਨ 'ਚ ਐਂ ਆਉਂਦਾ ਸੀ ਵੀਰੇ ਆਪਾਂ ਇੰਨੀ ਮਿਹਨਤ ਲਾ ਕੇ ਯਾਰ ਬਲੌਗ ਬਣਾਉਂਦੇ ਤੇ ਭਰਾ ਆਪਣੇ ਆਪਣੀ ਫੇਰ ਵੀ ਸਪੋਰਟ ਨਹੀਂ ਕਰਦੇ ਆ। ਤੇ ਚਲੋ ਤੁਸੀਂ ਆਪਣੀਆਂ ਵੀਡੀਓ ਸ਼ੇਅਰ ਕੀਤੀਆਂ ਤੇ ਆਪਣਾ ਮਨ ਬਹੁਤ ਖੁਸ਼ ਹੋਇਆ। ਤੇ ਬਾਈ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਬਾਈ ਗੇੜਿਆਂ ਵਾਲੇ ਦਿਨ ਤੋਂ ਲੈ ਕੇ ਕਬੂਤਰ ਕਿਵੇਂ ਸਾਂਭਣਾ। ਪਹਿਲਾਂ ਜਿੱਦੇ ਬਈ ਆਪਾਂ ਗੇੜਿਆਂ ਵਾਲੇ ਦਿਨ ਕਬੂਤਰ ਘਰੇ ਉਡਾ ਤਾ, ਠੀਕ ਆ ਬਾਈ। ਉਸ ਤੋਂ ਬਾਅਦ ਜਦੋਂ ਕਬੂਤਰ ਬਹਿ ਗਿਆ, ਆਪਾਂ ਕਬੂਤਰ ਦੇ ਮਾਰਨੀ ਆ ਸੰਘ 'ਚ ਗਿੱਲੀ ਵੱਤੀ ਚੰਗੀ ਤਰ੍ਹਾਂ, ਨਾਲੇ ਕਬੂਤਰ ਦਾ ਸੰਘ ਗਿੱਲਾ ਹੋ, ਨਾਲੇ ਸੰਘ ਸਾਫ਼ ਹੋ ਜੂ, ਠੀਕ ਆ ਬਾਈ। ਉਸ ਤੋਂ ਬਾਅਦ ਆਪਾਂ ਨੌਂਦਰਾਂ ਜਿਹੜੀਆਂ ਹੁੰਦੀਆਂ ਕਬੂਤਰ ਦੀਆਂ, ਇਹਨਾਂ ਦੇ ਪਾਉਣੇ ਆ ਪਟਾਕੇ, ਉਂਗਲਾਂ ਖਿੱਚਣੀਆਂ ਬਾਈ। ਇਹ ਪੱਠਾ ਵਾ ਤੇ ਹਜੇ ਉਡਾਇਆ ਨਹੀਂ ਆਪਾਂ ਇਹ, ਤੇ ਪੱਠੇ ਦਾ ਕੱਦ ਕਾਠ ਦੇਖ ਲਓ। ਤੇ ਉਸ ਤੋਂ ਬਾਅਦ ਬਾਈ ਆਪਾਂ ਉਹਦੀਆਂ ਨੌਂਦਰਾਂ ਖਿੱਚ ਕੇ ਉਹਦੇ ਪਾਉਣੇ ਪਟਾਕੇ, ਫਿਰ ਉਹਨੂੰ ਜਾਲ 'ਚ ਪਾ ਕੇ ਰੱਖ ਦੇਣਾ ਕਿਤੇ ਛਾਵੇਂ। ਤੇ ਫਿਰ ਉਸ ਤੋਂ ਬਾਅਦ ਬਾਈ ਜੀ ਉਦੋਂ ਅੱਧੇ ਘੰਟੇ ਬਾਅਦ ਆਪਾਂ ਕਬੂਤਰ ਨੂੰ ਦੇਣਾ ਪਾਣੀ ਰੱਜਵਾਂ। ਤੇ ਜਦੋਂ ਕਬੂਤਰ ਪਾਣੀ ਖਿੱਚ ਗਿਆ, ਉਦੋਂ ਇੱਕ ਘੰਟੇ ਬਾਅਦ ਆਪਾਂ ਕਬੂਤਰ ਨੂੰ ਰੱਖਣੇ ਆ ਰੱਜਵੇਂ ਬਦਾਮ, ਠੀਕ ਆ ਬਾਈ। ਤੇ ਬਦਾਮ ਪੂਰੇ ਰੱਜਵੇਂ ਖਵਾ ਦੇਣੇ ਆ। ਤੇ ਉਦੋਂ ਬਾਅਦ ਵੀਰੇ ਆਪਾਂ ਕਣਕ ਨਹੀਂ ਪਾਉਣੀ ਕਬੂਤਰ ਨੂੰ, ਇਕੱਲੇ ਬਦਾਮ ਹੀ ਪਾਉਣੇ ਆ। ਉਦੋਂ ਅਗਲੇ ਦਿਨ ਫੇਰ ਆਪਾਂ ਬਦਾਮ ਪਾਉਣੇ ਆ ਬਾਈ। ਤੇ ਜਦੋਂ ਪਤਾ ਆਪਾਂ ਕੱਲ੍ਹ ਨੂੰ ਕਬੂਤਰ ਸਾਂਭਣਾ, ਤੇ ਅੱਜ ਰਾਤ ਨੂੰ ਆਪਾਂ 11 ਵਜੇ ਆਲੂ ਬੁਖਾਰਾ ਭਿਉਂ ਦੇਣਾ ਵੀਰੇ।
ਠੀਕ ਆ ਬਾਈ। ਜਿਹੜੇ ਵੀਰ ਕਹਿੰਦੇ ਵੀ ਸਾਡਾ ਕਬੂਤਰ ਸ਼ਾਮ ਨੂੰ ਬਾਹਲਾ ਉੱਚਾ ਨਾ ਉੱਡੇ, ਸਾਡੀ ਨਿਗਾਹ ਦੇ ਵਿੱਚ ਰਵੇ, ਕਾਪੀ ਵਾਲੇ ਵੀਰ ਦੀ ਨਿਗਾਹ ਦੇ ਵਿੱਚ ਰਵੇ, ਕਬੂਤਰ ਬਾਹਲਾ ਉੱਚਾ ਨਾ ਜਾਵੇ, ਵਾਰ ਵਾਰ ਟਾਈਮ ਨਾ ਲੱਗੇ, ਉਹ ਵੀਰ ਸ਼ਾਮ ਨੂੰ ਆਲੂ ਬੁਖਾਰਾ ਰਾਤ ਨੂੰ 11 ਵਜੇ ਭਿਉਂ ਦੇਣ। ਜਿਵੇਂ ਕੱਲ੍ਹ ਨੂੰ ਕਬੂਤਰ ਸਾਂਭਣਾ, ਅੱਜ ਰਾਤ ਨੂੰ 11 ਵਜੇ ਆਲੂ ਬੁਖਾਰਾ ਭਿਉਂ ਦੇਣ ਅਤੇ ਸੁਬਾਹ ਆਲੂ ਬੁਖਾਰਾ ਆਪਾਂ ਭਿਉਣਾ ਬਾਈ ਜੀ 60 ml ਪਾਣੀ ਦੇ ਵਿੱਚ, ਇੱਕ ਆਲੂ ਬੁਖਾਰਾ 60 ml ਪਾਣੀ ਦੇ ਵਿੱਚ ਭਿਉਣਾ। ਅਤੇ ਫਿਰ ਸੁਬਾਹ ਵੀਰੇ ਉਹ ਵੀਰ ਬਦਾਮਾਂ ਦੇ, ਜਦੋਂ ਕਬੂਤਰ ਨੂੰ ਬਦਾਮ ਦਿੱਤੇ, ਟੈਂਪਰੇਚਰ ਵੇਖ ਕੇ ਉਦੋਂ ਉੱਤੋਂ ਦੀ ਆਲੂ ਬੁਖਾਰਾ ਦੇ ਦੇਣਾ। ਠੀਕ ਆ ਬਾਈ। ਫਿਰ ਉਹਨਾਂ ਦਾ ਕਬੂਤਰ ਬਾਈ ਸ਼ਾਮ ਨੂੰ ਬਾਹਲਾ ਉੱਚਾ ਨਹੀਂ ਉੱਡੂਗਾ ਵੀਰੇ, ਬਾਹਲਾ ਨੀਵਾਂ ਨਹੀਂ ਉੱਡੂਗਾ, ਐਨ ਸਿੰਪਲ ਜਿਹਾ ਰਹੂਗਾ, ਦਰਮਿਆਨਾ ਜਿਹਾ, ਨਾਲੇ ਆਪ ਨੂੰ ਦਿਸੂਗਾ, ਨਾਲੇ ਕਾਪੇ ਵਾਲੇ ਵੀਰ ਦੀ ਨਿਗਾਹ ਰਹੂਗੀ ਅਤੇ ਕਬੂਤਰ ਦੇ ਉੱਤੇ ਵਾਰ ਵਾਰ ਟਾਈਮ ਨਹੀਂ ਲੱਗੂਗਾ। ਅਤੇ ਆਲੂ ਬੁਖਾਰਾ ਵੀਰੇ 60 ml ਪਾਣੀ ਦੇ ਵਿੱਚ ਭਿਉਣਾ, ਉਹਦੀ ਚੰਗੀ ਤਰ੍ਹਾਂ ਕੱਪੜ ਛਾਣ ਕਰਕੇ ਉਹਦੇ ਵਿੱਚੋਂ ਵੀਰੇ ਆਪਾਂ 20 ml ਪਾਣੀ ਅੱਡ ਕੱਢ ਲੈਣਾ ਕਿਸੇ ਭਾਂਡੇ ਦੇ ਵਿੱਚ ਅਤੇ ਉਹਦੇ ਵਿੱਚ ਆਪਾਂ 40-45 ml ਪਾਣੀ ਸਿੰਪਲ ਹੋਰ ਪਾ ਦੇਣਾ ਅਤੇ ਪਤਲਾ ਜਿਹਾ ਕਰਕੇ ਆਪਾਂ 20 ml ਪਾਣੀ ਕਬੂਤਰ ਨੂੰ ਬਦਾਮਾਂ ਉੱਤੋਂ ਦੀ ਦੇਣਾ ਲਾ। ਅਤੇ ਜਿਹੜੇ ਵੀਰ ਕਹਿੰਦੇ ਆ ਵੀ ਸਾਡਾ ਕਬੂਤਰ ਐਨ ਬੰਦ ਖੜ੍ਹ ਕੇ ਉੱਡੇ, ਅਸੀਂ ਆਪੇ ਹੀ ਵੇਖ ਲਾਂਗੇ, ਪੈ ਕੇ ਵੇਖ ਲਾਂਗੇ, ਕਾਪੀ ਵਾਲੇ ਵੀਰ ਨੂੰ ਕੋਈ ਨਹੀਂ, ਅਸੀਂ ਦਿਖਾ ਦਿਆ ਕਰਾਂਗੇ ਵੀ ਸਾਨੂੰ ਪੂਰਾ ਸਵਾਦ ਆਏ ਸਾਡਾ ਕਬੂਤਰ ਬੰਦ ਖੜ੍ਹ ਖੜ੍ਹ ਉੱਡਿਆ। ਅਤੇ ਵੀਰੇ ਫਿਰ ਉਹ ਵੀਰ ਆਲੂ ਬੁਖਾਰਾ ਭਿਉਂ ਦੇਣ ਰਾਤ ਨੂੰ 2 ਵਜੇ। ਠੀਕ ਆ ਬਈ। ਉਹ ਵੀਰ ਰਾਤ ਨੂੰ ਆਲੂ ਬੁਖਾਰਾ 2 ਵਜੇ ਭਿਉਣ ਅਤੇ ਉਹ ਵੀਰ ਆਲੂ ਬੁਖਾਰਾ ਲਾਉਣ ਬਦਾਮ, ਜਦੋਂ ਬਦਾਮਾਂ ਦੀ ਰੈਸ਼ ਖਿੱਚ ਗਿਆ ਕਬੂਤਰ, ਬਦਾਮਾਂ ਦੀ ਰੈਸ਼ ਖਿੱਚ ਗਿਆ 11, 11:30 ਵਜੇ, ਜਦੋਂ ਸੁਬਾਹ ਬਦਾਮ ਦਿੱਤੇ, ਬਦਾਮਾਂ ਦੇ ਉੱਤੋਂ ਦੀ ਕੁਛ ਨਹੀਂ ਦੇਣਾ। ਜਿਹੜੇ ਵੀਰ ਕਹਿੰਦੇ ਸਾਡਾ ਕਬੂਤਰ ਬੰਦ ਖੜ੍ਹ ਕੇ ਉੱਡੇ ਅਤੇ ਸ਼ਾਮ ਦੇ ਟਾਈਮ ਨੂੰ ਵੀ ਲੋਕੀ ਕਹਿਣ ਆਹ ਕਬੂਤਰ ਵਾਕਈ ਬਈ ਬੜਾ ਤਕੜਾ ਉੱਡੀ ਜਾਣਾ, ਬੜਾ ਬੰਦ ਖੜ੍ਹਾ, ਵੀ ਅਸੀਂ ਪੈ ਕੇ ਆਪੇ ਦੇਖ ਲਾਂਗੇ, ਆਪੇ ਦਿਖਾ ਲਾਂਗੇ ਕਾਪੀ ਵਾਲੇ ਨੂੰ। ਤੇ ਉਹ ਵੀਰ ਫਿਰ ਬਸ ਆਲੂ ਬੁਖਾਰਾ 11, 11:30 ਦੇਣ ਕਬੂਤਰ ਨੂੰ। ਠੀਕ ਆ ਬਈ। ਅਤੇ ਉਦੋਂ ਬਾਅਦ ਵੀਰੇ ਆਪਾਂ ਸੁਬਾਹ ਭਿਉਂ ਦੇਣੀ ਆ ਰਸੌਂਤ ਇੱਕ ਕੱਚ ਦੀ ਗਲਾਸੀ ਵਿੱਚ ਕਣਕ ਦੇ ਦਾਣੇ ਜਿੰਨੀ, ਅਤੇ ਉਹ ਆਪਾਂ ਰੱਖ ਦੇਣੀ ਆ ਫਰਿੱਜ 'ਚ। ਅਤੇ ਜਦੋਂ ਆਲੂ ਬੁਖਾਰਾ ਦਿੱਤਾ ਆਪਾਂ ਦੇ, ਅਤੇ ਉਦੋਂ ਬਾਅਦ ਆਲੂ ਬੁਖਾਰੇ ਤੋਂ ਬਾਅਦ ਆਪਾਂ ਵੀਰੇ 1.5-2 ਘੰਟਿਆਂ ਬਾਅਦ ਪਾਣੀ ਲਾਉਣਾ ਆਪਾਂ ਫੋਕਾ ਸਾਦਾ, 20 ਕੁ ml ਪਾਣੀ ਲਾ ਦਿਆ ਕਰੋ 1.5-2 ਘੰਟਿਆਂ ਬਾਅਦ ਕਬੂਤਰ ਦਾ ਪੋਟਾ ਚੈੱਕ ਕਰਕੇ। ਅਤੇ ਇਹ ਗੇਮ ਮੈਂ ਦੱਸਦਾ ਮੈਂ ਵੀਰੇ 7 ਤੋਂ 7 ਵਾਲੀ ਬਾਜੀ ਦੀ, 38-40 ਟੈਂਪਰੇਚਰ ਵਾਲੀ। ਠੀਕ ਆ ਬਈ। ਅਤੇ ਫੋਕਾ ਪਾਣੀ ਲਾਉਣਾ ਅਤੇ ਰਾਤ ਨੂੰ 9 ਵਜੇ ਲਾਉਣੀ ਆ ਬਾਈ ਆਪਾਂ ਰਸੌਂਦ। ਰਸੌਂਦ ਆਪਾਂ ਫਰਿੱਜ 'ਚੋਂ 15 ਕੁ ਮਿੰਟ ਪਹਿਲਾਂ ਬਾਹਰ ਕੱਢ ਲੈਣੀ ਆ ਅਤੇ ਉਹਦੇ ਵਿੱਚ ਚੰਗੀ ਤਰ੍ਹਾਂ ਹਿਲਾ ਕੇ 15 ml ਪਾਣੀ ਸਰਿੰਜ 'ਚ ਕੱਢ ਲੈਣਾ ਅੱਡ ਕਿਸੇ ਭਾਂਡੇ 'ਚ ਅਤੇ ਉਹਦੇ ਵਿੱਚ ਆਪਾਂ 40 ਕੁ ml ਪਾਣੀ ਹੋਰ ਐਡ ਕਰ ਦੇਣਾ। ਅਤੇ ਵੀਰੇ ਫਿਰ ਆਪਾਂ ਉਹ 'ਚੋਂ 15 ml, 20 ml ਪਾਣੀ ਖਿੱਚ ਲੈਣਾ, ਪੂਰਾ ਪਤਲਾ ਹੀ ਕਰਕੇ ਦੇ ਦੇਣੀ ਆਪਾਂ ਰਸੌਂਦ ਕਬੂਤਰ ਨੂੰ ਲਾ। ਅਤੇ ਸ਼ਾਮ ਨੂੰ 6 ਵਜੇ ਆਪਾਂ ਭਿਉਂ ਦੇਣਾ ਪਾਣੀ ਜਿਹੜਾ ਬਣਿਆ ਕਬੂਤਰ ਨੂੰ ਲਾਉਣਾ, ਉਹ ਆਪਾਂ 60 ml ਪਾਣੀ ਦੇ ਵਿੱਚ ਇੱਕ ਚੁੰਡੀ ਭਿਉਂ ਦੇਣੀ ਆ, ਕੱਚ ਦੀ ਗਲਾਸੀ ਵਿੱਚ ਭਿਉਣਾ ਅਤੇ ਉਹਨੂੰ ਫਰਿੱਜ 'ਚ ਢੱਕ ਕੇ ਰੱਖ ਦੇਣਾ ਅਤੇ ਰਾਤ ਨੂੰ ਆਪਾਂ 2 ਵਜੇ ਉਹ ਪਾਣੀ ਲਾਉਣਾ ਬਈ। ਠੀਕ ਆ ਬਈ। ਉਹਦੀ ਆਪਾਂ ਚੰਗੀ ਤਰ੍ਹਾਂ 2-3 ਵਾਰਾਂ ਕੱਪੜ ਛਾਣ ਲੈਣੀ ਆ ਕਰ।
ਤੇ ਫਿਰ ਉਹ 'ਚੋਂ ਆਪਾਂ 20 ml ਪਾਣੀ ਬਾਹਰ ਖਿੱਚ ਕੇ ਕਿਸੇ ਦੂਜੇ ਭਾਂਡੇ 'ਚ ਪਾ ਲੈਣਾ ਤੇ ਵਿੱਚ ਆਪਾਂ 40 ਕੁ ml ਪਾਣੀ ਹੋਰ ਐਡ ਕਰ ਦੇਣਾ ਤੇ ਉਹ ਵੀ ਆਪਾਂ ਪਤਲਾ ਜਿਹਾ ਕਰਕੇ ਕਬੂਤਰ ਨੂੰ ਦੇਣਾ ਲਾ। ਤੇ ਜੇ ਆਪਾਂ ਵੀ ਬਾਹਲਾ ਸੰਘਣਾ ਲਾ ਤਾਂ ਉਵੇਂ ਹੀ ਫਿਰ ਕਬੂਤਰ ਜਾਂ ਤਾਂ ਆਪਣਾ ਬਹਿ ਜੂਗਾ ਜਾਂ ਭੱਜ ਜੂਗਾ। ਇਸ ਕਰਕੇ ਆਪਾਂ ਪਤਲਾ ਜਿਹਾ ਪਾਣੀ ਕਰਕੇ ਦੇਣਾ ਲਾ। ਤੇ 2 ਵਜੇ ਤੋਂ ਬਾਅਦ ਬਈ ਤੁਸੀਂ ਆਪਦਾ ਸੌਂ ਜਾਓ, 5 ਵਜੇ ਦਾ ਅਲਾਰਮ ਲਾ ਕੇ 3 ਘੰਟੇ। ਉਹ ਤੋਂ ਬਾਅਦ 5 ਵਜੇ ਉੱਠਿਓ, ਉੱਠ ਕੇ ਕਬੂਤਰ ਦਾ ਪੋਟਾ ਚੈੱਕ ਕਰਿਓ ਤੇ ਕਬੂਤਰ ਦੇ ਜੇ ਤਾਂ ਪਾਣੀ ਹੋਇਆ ਤਾਂ ਠੀਕ ਆ, ਤੇ ਜੇ ਥੋੜ੍ਹਾ ਹੋਇਆ ਜਮਾਂ ਤੁਹਾਨੂੰ ਪਤਾ ਵੀ ਥੋੜ੍ਹਾ ਮਹਿਸੂਸ ਹੁੰਦਾ, ਤਾਂ ਫਿਰ ਕਬੂਤਰ ਨੂੰ ਤੁਸੀਂ 15 ਕੁ ml ਪਾਣੀ ਹੋਰ ਦੇ ਦਿਓ। ਠੀਕ ਆ ਬਾਈ। ਤੇ ਉਦੋਂ ਬਾਅਦ ਆਪਦਾ ਚਾਹ ਚੂਹ ਪੀਓ ਤੇ ਚੱਲਿਓ ਬਾਜੀ 'ਤੇ। ਬਾਜੀ 'ਤੇ ਜਾ ਕੇ ਵੀਰੇ ਆਪਦਾ ਕਬੂਤਰ ਲਿਖਾਇਓ। ਕਬੂਤਰ ਲਿਖਾ ਕੇ ਤੇ ਜਦੋਂ ਉਹਨਾਂ ਨੇ ਕਿਹਾ ਵੀ ਆਪੋ ਆਪਣੇ ਕਬੂਤਰ ਨੂੰ ਲਾ ਲਓ ਪਾਣੀ, ਉਦੋਂ ਬਾਅਦ ਕਬੂਤਰ ਦਿਓ ਪਲਟ। ਕਬੂਤਰ ਪਲਟ ਕੇ 1-2 ਮਿੰਟਾਂ ਬਾਅਦ, 1-2 ਮਿੰਟ ਕਬੂਤਰ ਨੂੰ ਪਲਟ ਕੇ ਪਿੰਜਰੇ ਛੱਡ ਦਿਓ ਜਾਲ 'ਚ। ਤੇ ਉਸ ਤੋਂ ਬਾਅਦ ਵੀਰੇ ਕਬੂਤਰ ਨੂੰ ਆਪਦੇ ਨੂੰ ਲਾ ਦਿਓ ਪਾਣੀ ਜਿੰਨਾ ਤੁਸੀਂ ਲਾਉਂਦੇ ਹੋ। ਜੇ ਘਰੇ 30 ml ਲਾਉਂਦੇ ਹੋ ਤਾਂ ਉੱਥੇ 40 ਲਾ ਦਿਓ, ਜੇ ਉੱਥੇ ਘਰੇ 40 ਲਾਉਂਦੇ ਹੋ ਉੱਥੇ 50 ਲਾ ਦਿਓ, ਜੇ 50 ਲਾਉਂਦੇ ਹੋ ਉੱਥੇ 60 ਲਾ ਦਿਓ, ਜੇ 60 ਲਾਉਂਦੇ ਤਾਂ ਉੱਥੇ 70 ਲਾ ਦਿਓ। ਤੇ ਫਿਰ ਲੈ ਕੇ ਵਾਹਿਗੁਰੂ ਦਾ ਨਾਂ ਲਾ ਕੇ ਚੱਪਲਾਂ ਸਿਰ ਢੱਕ ਕੇ ਅਰਦਾਸ ਕਰਕੇ ਕਬੂਤਰ ਛੱਡ ਦਿਓ ਵੀਰੇ। ਤੁਹਾਡਾ ਕਬੂਤਰ ਮੈਂ ਨਾ ਕਹਿੰਦੇ ਕਹਾਉਂਦੇ ਖਿਡਾਰੀਆਂ ਦੇ ਵਿੱਚ ਤੁਹਾਡਾ ਕਬੂਤਰ ਉੱਡੂਗਾ। ਤੁਹਾਡੀ ਬਸ ਸਾਂਭ ਚੰਗੀ ਹੋਵੇ, ਤੁਹਾਡਾ ਕਬੂਤਰ ਨਸਲੋਂ ਚੰਗਾ ਹੋਵੇ। ਤੇ ਬਾਈ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਤੇ ਅਗਲੀ ਵੀਡੀਓ ਆਪਾਂ ਵੀਰੇ ਪਾਵਾਂਗੇ 44-45 ਟੈਂਪਰੇਚਰ ਤੇ ਆਲੇ ਟੈਂਪਰੇਚਰ ਤੇ ਵੀ ਆ, ਉਸ ਟੈਂਪਰੇਚਰ ਦੇ ਵਿੱਚ ਆਪਾਂ ਆਲੂ ਬੁਖਾਰਾ ਕਿਵੇਂ ਲਾਉਣਾ, ਕਿਵੇਂ ਨਹੀਂ ਲਾਉਣਾ, ਜਾਂ ਕਿੰਨੇ ਵਜੇ ਲਾਉਣਾ, ਕਿੰਨੇ ਵਜੇ ਨਹੀਂ ਲਾਉਣਾ, ਕਿੰਨੇ ਵਜੇ ਲਾਉਣ ਨਾਲ ਆਪਣਾ ਕਬੂਤਰ ਵਧੀਆ ਰਹੂਗਾ, ਕਿੰਨੇ ਵਜੇ ਆਲੂ ਬੁਖਾਰਾ ਲਾਉਣ ਨਾਲ ਆਪਣਾ ਕਬੂਤਰ ਭੱਜੂਗਾ ਜਾਂ ਬਹੂਗਾ। ਤੇ ਨਾਲ ਆਪਾਂ ਦੱਸਾਂਗੇ ਇੱਕ ਦੇਸੀ ਭਸਮਾਂ ਵਾਲੀ ਗੋਲੀ, ਤੇ ਉਹ ਗੋਲੀ ਜਦੋਂ ਆਪਾਂ ਲਾਵਾਂਗੇ ਤਾਂ ਕਬੂਤਰ ਆਪਣਾ ਉੱਡੂਗਾ ਐਨ ਸਰਾ ਸਰਾ ਕਰਾ ਦੂ ਬਾਈ। 3, 3:30 ਵਜੇ ਜਦੋਂ ਬਾਜੀ ਨਿਬੜ ਜਾਂਦੀ ਆ। ਮੈਂ ਨਾ ਯਾਰ ਯਾਦ ਰੱਖੋਗੇ ਬਾਈ ਨੇ ਆਪਾਂ ਨੂੰ ਕੋਈ ਗੇਮ ਦੱਸੀ ਸੀ ਆਲੂ ਬੁਖਾਰੇ ਦੀ। ਤੇ ਭਰਾ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਮੇਰਾ ਵੀਰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਸਕੇ। ਵੀਰੇ ਆਪਾਂ ਵੀਡੀਓ ਪਾਉਂਦੇ ਆ ਵੀ ਹਰ ਇੱਕ ਵੀਰ ਦਾ ਭਲਾ ਹੋ ਸਕੇ। ਠੀਕ ਆ ਬਈ। ਵੀ ਗਰੀਬ ਘਰ ਦੇ ਮੁੰਡੇ ਵੀ ਬਹੁਤ ਆ ਜਿਹੜੇ ਦਿਹਾੜੀਆਂ ਕਰਕੇ ਕਬੂਤਰ ਉਡਾਉਂਦੇ, ਦਿਹਾੜੀਆਂ ਕਰਕੇ ਬਦਾਮ ਪਾਉਂਦੇ, ਦਿਹਾੜੀਆਂ ਕਰਕੇ ਕਬੂਤਰਾਂ ਨੂੰ ਖੁਰਾਕ ਪਾਉਂਦੇ, ਨਾਲੇ ਆਪਦਾ ਘਰ ਵੀ ਪਾਲਦੇ, ਪਰਿਵਾਰ ਵੀ ਪਾਲਦੇ, ਨਾਲੇ ਬਾਜ਼ੀਆਂ ਵੀ ਛੱਡਦੇ ਆ। ਤੇ ਇਸ ਕਰਕੇ ਵੀਰ ਹਰ ਇੱਕ ਵੀਰ ਦਾ ਭਲਾ ਹੋ ਸਕੇ। ਤੇ ਬਈ ਆਪਣਾ ਪੱਠਾ ਬਹੁਤ ਲੰਮਾ, ਮੈਨੂੰ ਬਹੁਤ ਵਧੀਆ ਲੱਗਦਾ ਪੱਠਾ ਵੀਰੇ। ਕੱਦ ਕਾਠ ਵੇਖੋ ਬੱਚੇ ਦਾ, ਬਾਹਲਾ ਲੰਮਾ ਪੱਠਾ ਬਈ। ਇਹਦਾ ਮਾਂ ਪਿਓ ਦੂਜੇ ਖੁੱਡੇ 'ਚ ਆ ਵੀਰੇ। ਚਲੋ ਤੁਹਾਨੂੰ ਮੈਂ ਮਾਂ ਪਿਓ ਵੀ ਵਿਖਾਉਂਦਾ ਇਹਦਾ। ਇਹਦਾ ਮਾਂ ਪਿਓ ਹੈਗਾ ਵੀਰੇ ਆ ਵੀ ਇੱਧਰ। ਆਹ ਦੇਖੋ ਬਈ, ਆਹ ਪਿਓ ਦਾ ਵੀ ਕੱਦ ਕਾਠ ਦੇਖ ਲਓ ਪੂਰਾ ਵਧੀਆ। ਆਹ ਪਿਓ ਦਾ ਤੇ ਮਾਂ ਹੈਗੀ ਬਈ ਆਹ। ਇਹ ਭੈਣ ਭਰਾ ਦਾ ਜੋੜਾ ਹੀ ਆ ਬਈ। ਤੇ ਇੱਧਰੋਂ ਆਹ ਭੈਣ ਭਰਾ ਦਾ ਜੋੜਾ ਤੇ ਉੱਧਰੋਂ ਅੱਜ ਵੀਰੇ ਆਪਾਂ ਰੱਤਿਆਂ ਦਾ ਲਾਤਾ ਜੋੜਾ। ਇਹ ਵੀ ਵੀਰੇ ਭੈਣ ਭਰਾ ਦਾ ਜੋੜਾ ਹੀ ਆ ਰੱਤੇ। ਤੇ ਚਲੋ ਠੀਕ ਆ ਬਾਈ, ਜਲਦੀ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਭਰਾ ਬਣ ਕੇ ਸ਼ੇਅਰ।